ਸਿੰਘ ਸਾਹਿਬ ਜੀ ਕਥਾ ਕਰ ਰਹੇ ਸਨ। ਆਪ ਜੀ ਬੜੇ ਆਨੰਦ ਵਿੱਚ ਸੋ। ਮੇਰੀ ਭੂਮਿਕਾ ਜੋ ਮੈਂ ਕਵਿਤਾ ਪੜ੍ਹਨ ਤੋਂ ਪਹਿਲਾਂ ਬੰਨ੍ਹਣੀ ਸੀ, ਉਹ ਗਿਆਨੀ ਜੀ ਨੇ ਬੰਨ੍ਹ ਦਿੱਤੀ ਹੈ। ਬਸ ਅਸੀਂ ਇਸ ਕਥਾ ਤੋਂ ਅੱਗੇ ਚੱਲਣਾ ਹੈ। ਮੈਂ ਗੁਰੂ ਪਾਤਸ਼ਾਹ ਦੇ ਜੀਵਨ ਤੋਂ, ਗੁਰਬਾਣੀ ਤੋਂ ਜੋ ਅਰਥ ਮੈਨੂੰ ਮਿਲੇ, ਜੋ ਮੇਰੀ ਕਵਿਤਾ ਕਹਿ ਸਕਦੀ ਸੀ, ਜੋ ਮੈਂ ਕਹਿ ਸਕਦਾ ਸਾਂ, ਉਹਨਾਂ ਅੱਖਰਾਂ ਨਾਲ, ਉਹਨਾਂ ਅਰਥਾਂ ਨਾਲ ਪਟਨਾ ਸਾਹਿਬ ਤੋਂ ਚੱਲ ਕੇ ਅਬਚਲ ਨਗਰ ਤੱਕ ਜਾਣਾ ਹੈ। ਸਾਧ ਸੰਗਤ ਜੀਓ, ਸਾਥ ਦੇਣਾ ਔਰ ਧਿਆਨ ਦੇਣਾ। ਸ਼ੁਰੂ ਕਰੀਏ ਪਟਨੇ ਤੋਂ ਮੈਂ ਅਬਚਲ ਤੀਕ ਲੈ ਜਾਣੀ ਏ। ਪੂਰਨ ਦੇ ਜੀਵਨ ਨੂੰ ਬਿਆਨ ਕਰਨਾ, ਉਸ ਪੂਰਨਤਾ ਵਿੱਚ ਡੁੱਬ ਜਾਣਾ ਬੜਾ ਹੀ ਔਖਾ ਸੀ। ਸੁੱਖਾਂ ਸੁੱਖ ਕੇ, ਝੋਲੀਆਂ ਅੱਡ ਕੇ ਉਹਦੇ ਤੋਂ ਇੱਕ ਕਵਿਤਾ ਮੰਗੀ ਹੈ ਕਿ ਇੱਕ ਐਸੀ ਕਵਿਤਾ ਦੇ ਜਿਹਦੇ ਨਾਲ ਮੇਰਾ ਢਿੱਡ ਭਰ ਜਾਵੇ। ਸ਼ੁਰੂ ਕਰੀਏ ਪਟਨੇ ਤੋਂ ਮੈਂ ਅਬਚਲ ਤੀਕ ਲੈ ਜਾਣੀ ਏ। ਕੀ ਕਰਾਂ ਪਰ ਕਿਵੇਂ ਲਿਖਾਂ ਮੈਂ, ਇਹ ਅਕੱਥ ਕਹਾਣੀ ਏ, ਇਹ ਅਕੱਥ ਕਹਾਣੀ ਏ। ਆਓ ਸਾਧ ਸੰਗਤ, ਸਿਰਫ 10 ਮਿੰਟ ਲਵਾਂਗਾ। ਸ਼ੁਰੂ ਕਰੀਏ ਪਟਨੇ ਤੋਂ ਮੈਂ ਅਬਚਲ ਤੀਕ ਲੈ ਜਾਣੀ ਏ। ਕੀ ਕਰਾਂ ਪਰ ਕਿਵੇਂ ਲਿਖਾਂ ਮੈਂ, ਇਹ ਅਕੱਥ ਕਹਾਣੀ ਏ, ਇਹ ਅਕੱਥ ਕਹਾਣੀ ਏ। ਜੀ ਚਾਹੁੰਦਾ ਹੈ ਸਾਦ ਮੁਰਾਦੇ ਸ਼ਬਦਾਂ ਦੇ ਵਿੱਚ ਬੋਲਦਿਆਂ, ਸਪਤ ਸਿਰਿੰਗ ਦੇ ਭੇਦ ਗੁੱਝੇ ਜੋ ਸਭ ਦੇ ਅੱਗੇ ਖੋਲ੍ਹਦਿਆਂ। ਜੀ ਚਾਹੁੰਦਾ ਹੈ, ਜੀ ਚਾਹੁੰਦਾ ਹੈ ਸਾਦ ਮੁਰਾਦੇ ਸ਼ਬਦਾਂ ਦੇ ਵਿੱਚ ਬੋਲਦਿਆਂ, ਸਪਤ ਸਿਰਿੰਗ ਦੇ ਭੇਦ ਗੁੱਝੇ ਜੋ ਸਭ ਦੇ ਅੱਗੇ ਖੋਲ੍ਹਦਿਆਂ। ਹੇਮ ਕੁੰਡ ਤੋਂ ਲੈ ਕੇ ਬਰਫਾਂ ਠੰਡਾਂ ਜੱਗ ਵਿੱਚ ਘੋਲਦਿਆਂ।
ਹਾਏ ਠੰਡਾਂ ਜੱਗ ਵਿੱਚ ਘੋਲਦਿਆਂ, ਕਿਵੇਂ ਕਰਾਂ ਇਹ ਮੇਰੇ ਲਈ ਤੇ, ਕਿਵੇਂ ਕਰਾਂ ਇਹ ਮੇਰੇ ਲਈ ਤੇ ਉਲਟੀ ਗੰਗ ਵਹਾਣੀ ਏ। ਸ਼ੁਰੂ ਕਰੀਏ ਪਟਨੇ ਤੋਂ ਮੈਂ ਅਬਚਲ ਤੀਕ ਲੈ ਜਾਣੀ ਏ। ਕੁਝ ਹਰਫ ਤੁਰੇ ਕਸ਼ਮੀਰ ਤੋਂ ਨੇ, ਪੈਂਡਾ ਬੜਾ ਲੰਬੇਰਾ ਏ। ਕੁਝ ਸ਼ਬਦ ਲਏ ਕਸ਼ਮੀਰ ਤੋਂ ਨੇ, ਪੈਂਡਾ ਬੜਾ ਲੰਬੇਰਾ ਏ। ਤਸਵੀਰ ਦਿਸੀ ਹੈ ਭਾਰਤ ਦੀ, ਚਾਰ ਚੁਫੇਰ ਹਨੇਰਾ ਏ। ਕੁਝ ਹਰਫ ਤੁਰੇ ਕਸ਼ਮੀਰ ਤੋਂ ਨੇ, ਪੈਂਡਾ ਬੜਾ ਲੰਬੇਰਾ ਏ। ਤਸਵੀਰ ਵੇਖੀ ਹੈ ਭਾਰਤ ਦੀ, ਚਾਰ ਚੁਫੇਰ ਹਨੇਰਾ ਏ। ਚੌਂਕ ਚਾਂਦਨੀ ਦਿੱਲੀ ਤੱਕ ਚੜ੍ਹਨਾ ਕਿਤੇ ਸਵੇਰਾ ਏ। ਹਾਏ ਚੜ੍ਹਨਾ ਕਿਤੇ ਸਵੇਰਾ ਏ। ਆਨੰਦਪੁਰੀ ਵਿੱਚ ਇਸ ਤੋਂ ਪਹਿਲਾਂ, ਆਨੰਦਪੁਰੀ ਵਿੱਚ ਇਸ ਤੋਂ ਪਹਿਲਾਂ ਲੱਗਦੀ ਲੋ ਵਖਾਣੀ ਏ। ਸ਼ੁਰੂ ਕਰੀਏ ਪਟਨੇ ਤੋਂ ਮੈਂ ਅਬਚਲ ਤੀਕ ਲੈ ਜਾਣੀ ਏ। ਕੀ ਕਰਾਂ ਪਰ ਕਿਵੇਂ ਲਿਖਾਂ ਮੈਂ, ਇਹ ਅਕੱਥ ਕਹਾਣੀ ਏ, ਇਹ ਅਕੱਥ ਕਹਾਣੀ ਏ। ਓ ਚੰਨ ਪੂਰਿਆ ਅੰਬਰਾਂ ਤੇ ਹੋਈ ਕੁਝ ਰੁਸ਼ਨਾਈ ਏ। ਸੁਰਤ ਕਰੀ ਮੈਂ ਪੌਂਟੇ ਦੀ, ਨਜ਼ਰ ਭੂਮਿਕਾ ਆਈ ਏ। ਓ ਚੰਨ ਪੂਰਿਆ ਅੰਬਰਾਂ ਤੇ ਹੋਈ ਕੁਝ ਰੁਸ਼ਨਾਈ ਏ। ਸੁਰਤ ਕਰੀ ਮੈਂ ਪੌਂਟੇ ਦੀ, ਨਜ਼ਰ ਭੂਮਿਕਾ ਆਈ ਏ। ਕਲਮ ਕਵੀ ਸਮਰੱਥ ਦੀ ਜਾ ਮੱਥੇ ਨਾਲ ਛੁਹਾਈ ਏ। ਕਲਮ ਕਵੀ ਸਮਰੱਥ ਦੀ ਜਾ ਮੱਥੇ ਨਾਲ ਛੁਹਾਈ ਏ। ਪਰ ਜਮਣਾ ਦੇ ਪੱਤਣ ਕਹਿੰਦੇ, ਪਰ ਜਮਣਾ ਦੇ ਪੱਤਣ ਕਹਿੰਦੇ। ਸੁੰਨ ਸਮਾਧ ਲਗਾਣੀ ਏ, ਸ਼ੁਰੂ ਕਰੀਏ ਪਟਨੇ ਤੋਂ ਮੈਂ ਅਬਚਲ ਤੀਕ ਲੈ ਜਾਣੀ ਏ। ਪਰ ਸ਼ਬਦ ਮਿਲੇ ਨਾ ਮੈਨੂੰ ਜੋ ਧੁਰ ਦਰਗਾਹੋਂ ਪੁੱਗੇ ਹੋਵਣ, ਬਾਤਾਂ ਜੋ ਪਰਲੇ ਪਾਰ ਦੀਆਂ ਸਹਿਜ ਸੁਭਾਅ ਚੋਂ ਬੁੱਝੇ ਹੋਵਣ। ਸ਼ਬਦ ਮਿਲੇ ਨਾ ਮੈਨੂੰ ਜੋ ਧੁਰ ਦਰਗਾਹੋਂ ਪੁੱਗੇ ਹੋਵਣ, ਬਾਤਾਂ ਜੋ ਪਰਲੇ ਪਾਰ ਦੀਆਂ ਸਹਿਜ ਸੁਭਾਅ ਚੋਂ ਬੁੱਝੇ ਹੋਵਣ। ਤੇ ਮੋਹਕਮ ਹੋਣ ਇਰਾਦੇ ਦੇ, ਦਇਆ ਧਰਮ ਵਿੱਚ ਗੁੱਝੇ ਹੋਵਣ। ਤੇ ਮੋਹਕਮ ਹੋਣ ਇਰਾਦੇ ਦੇ, ਦਇਆ ਧਰਮ ਵਿੱਚ ਗੁੱਝੇ ਹੋਵਣ। ਐਵੇਂ ਤੇ ਨਹੀਂ ਮੁਰਦੇ ਨੂੰ ਜੋ, ਐਵੇਂ ਤੇ ਨਹੀਂ ਮੁਰਦੇ ਨੂੰ ਜੋ ਅੰਮ੍ਰਿਤ ਦੀ ਬੂੰਦ ਛੁਹਾਣੀ ਏ। ਕੀ ਕਰਾਂ ਪਰ ਕਿਵੇਂ ਲਿਖਾਂ ਮੈਂ, ਇਹ ਅਕੱਥ ਕਹਾਣੀ ਏ, ਇਹ ਅਕੱਥ ਕਹਾਣੀ ਏ। ਮੁਕਤ ਸਰਾਂ ਤੱਕ ਪਹੁੰਚਣ ਲਈ ਏਸ ਇਸ਼ਕ ਵਿੱਚ ਹੜਨਾ ਪੈਣਾ। ਬੇਪਰਵਾਹੀਆਂ ਦੇ ਆਲਮ ਤੱਕ ਕੀ ਕੀ ਜੱਗ ਦਾ ਜਰਨਾ ਪੈਣਾ। ਮੁਕਤ ਸਰਾਂ ਤੱਕ ਪਹੁੰਚਣ ਲਈ ਏਸ ਇਸ਼ਕ ਵਿੱਚ ਹੜਨਾ ਪੈਣਾ। ਬੇਪਰਵਾਹੀਆਂ ਦੇ ਆਲਮ ਤੱਕ ਕੀ ਕੀ ਜੱਗ ਦਾ ਜਰਨਾ ਪੈਣਾ। ਮੁੱਕਦੀ ਜਾਪੇ ਗੱਲ ਆਖਰ ਕੇ ਆਪਾ ਹਾਜ਼ਰ ਕਰਨਾ ਪੈਣਾ। ਮੁੱਕਦੀ ਜਾਪੇ ਗੱਲ ਆਖਰ ਕੇ ਆਪਾ ਹਾਜ਼ਰ ਕਰਨਾ ਪੈਣਾ। ਇੰਨੀ ਵੀ ਨਹੀਂ ਕਿਤੇ ਸੁਖਾਲੀ, ਇੰਨੀ ਵੀ ਨਹੀਂ ਕਿਤੇ ਸੁਖਾਲੀ, ਟੁੱਟੀ ਜੇ ਗੰਢਵਾਣੀ ਏ। ਸ਼ੁਰੂ ਕਰੀਏ ਪਟਨੇ ਤੋਂ ਮੈਂ ਅਬਚਲ ਤੀਕ ਲੈ ਜਾਣੀ ਏ। ਕੀ ਕਰਾਂ ਪਰ ਕਿਵੇਂ ਲਿਖਾਂ ਮੈਂ, ਇਹ ਅਕੱਥ ਕਹਾਣੀ ਏ, ਇਹ ਅਕੱਥ ਕਹਾਣੀ ਏ।